ਜੀ, ਅੱਜ ਆ ਗਿਆ ਟਰੈਕਟਰ ਮੰਡੀ ਤਲਵੰਡੀ ਸਾਬੋ, ਦਿਖਾਉਂਦੇ ਆ ਸਵਰਾਜ ਤੇ ਨਾਲ ਮਿਲਾਉਂਦੇ ਆ ਚਾਚਾ ਜੀ ਨਾਲ। ਹਾਂਜੀ ਚਾਚਾ ਜੀ।
ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਬਾਈ ਸਾਹਿਬ।
ਸਤਿ ਸ੍ਰੀ ਅਕਾਲ।
ਪਹਿਲਾਂ ਆਪਣਾ ਨਾਮ ਦੱਸ ਦਿਓ ਜੀ, ਕੀ ਆ?
ਨਾਮ ਸੁਖਪਾਲ ਜੀ।
ਠੀਕ ਆ ਜੀ।
ਠੀਕ ਜੀ।
ਪਿੰਡ ਹੈਗਾ ਤਲਵੰਡੀ ਸਾਬੋ?
ਤਲਵੰਡੀ ਸਾਬੋ।
ਲੋਕਲ ਹੀ ਆ। ਤੇ ਆਪਾਂ ਸਵਰਾਜ 855 ਦਿਖਾਉਣੇ ਆ ਤੁਹਾਨੂੰ ਬਾਈ ਦਾ। ਕਿੰਨੇ ਮਾਡਲ ਆ ਬਾਈ ਇਹ?
ਇਹ 2002 ਮਾਡਲ ਆ ਜੀ।
2002 ਮਾਡਲ ਆ ਬਾਈ ਇਹ।
ਸਾਰਾ ਓਰਿਜਨਲ ਆ ਟਰੈਕਟਰ। ਸਾਰਾ ਫੋਰ ਫੋਰ ਟਾਇਰ ਟੱਪੇ ਚੰਗੇ ਆ, ਸਾਰਾ ਪੰਜਾਬ ਨੰਬਰ ਆ, ਚੇਚਰੀ ਆ।
ਠੀਕ।
ਟਰੈਕਟਰ ਵਾਹ ਕੇ ਲੈ ਜਾਓ, ਬਣਾ ਦੇ ਓਕੇ ਆ ਜੀ।
ਵਾਹ ਕੇ ਲੈ ਜਾਓ। ਇਹ ਮੈਨੂੰ ਲੱਗਦਾ ਚੱਲਦਾ ਵੀ ਰਿਹਾ ਹਨਾ ਇਹ ਮਸ਼ੀਨ?
ਵਾਹ ਕੇ ਲੈ ਜਾਓ।
ਤੇ ਚੱਲਦਾ ਵੀ ਰਿਹਾ
ਚੱਲਦਾ ਰਿਹਾ ਟਰੈਕਟਰ ਜਮਾ ਓਕੇ ਕੰਡੀਸ਼ਨ ਆ, ਪੰਜਾਬ ਨੰਬਰ ਆ।
2,68,000। ਤੇ
2002 ਮਾਡਲ ਆ, ਪੰਜਾਬ ਨੰਬਰ ਆ, ਰੇਟ ਹੈਗਾ 2,68,000।
ਵੀਰੇ, ਸਕਰੀਨਸ਼ਾਟ ਲੈ ਕੇ ਆਇਓ, ਤੁਹਾਨੂੰ ਟਰੈਕਟਰ 60 ਦਾ ਦੇ ਦਾਂਗੇ।
60 ਦਾ ਦੇ ਦਾਂਗੇ।
ਘੱਟ
ਦੇ ਦਾਂਗੇ। ਤੇ ਅੱਗੇ ਆ ਗਈ ਤੂੜੀ ਵਾਲੀ ਮਸ਼ੀਨ।
ਤੂੜੀ ਆ।
ਇਹ ਵੀ ਬਾਈ 15 ਮਾਡਲ ਆ।
ਠੀਕ ਹੈ।
ਸਾਰੀ ਓਕੇ ਕੰਡੀਸ਼ਨ ਦਿਖਾਓ, ਵਿੱਚੋਂ ਬਲੇਡ ਸਲੇਡ ਦਿਖਾਓ, ਸਾਰਾ ਕੁਝ ਨਵਾਂ, ਜਾਲ ਜੂਲ ਸਾਰਾ ਨਵਾਂ।
ਠੀਕ ਆ।
ਠੀਕ ਹੈ, ਰੁਪਿਆ ਨਹੀਂ ਭਾਲਦੀ, ਗਰੀਸ ਮਾਰ ਕੇ ਚਲਾ ਲਿਓ।
ਠੀਕ।
ਅੱਜ ਦੀ ਘੜੀ ਕੁਝ ਨਹੀਂ ਕਰਨਾ।
ਠੀਕ।
ਵਿੱਚੋਂ ਦਿਖਾਓ, ਮਸ਼ੀਨ ਦੀ ਕੰਡੀਸ਼ਨ ਦਿਖਾਓ ਚਾਰੇ ਪਾਸੇ।
ਠੀਕ।
ਵਿਸ਼ਵਕਰਮਾ, ਵਿਸ਼ਵਕਰਮਾ।
ਪੱਖੇ ਪੁੱਖੇ ਦੇਖੋ, ਪੂਰੇ ਕੋਕਾ ਪੀਸ ਆ, ਵਿੱਚੋਂ ਦਿਖਾਓ ਜੀ। ਐ ਨਹੀਂ ਹੈਗਾ ਵੀ ਮਾਡਲ ਵਿੱਚ ਮਾਡਲ 15 ਮਸ਼ੀਨਾਂ ਐ ਪੰਗਾ ਜਮਾ।
ਸਹੀ ਗੱਲ ਆ, ਜਮਾ ਜਮਾ ਓਕੇ।
ਆਹ ਚੀਜ਼ਾਂ ਦੇਖੋ, ਇਹੀ ਚੀਜ਼ਾਂ ਦਾ ਮੁੱਲ ਹੁੰਦਾ ਜੀ, ਅਗਲਾ ਰੇਟ ਲਾ ਕਹਿੰਦਾ।
ਸਹੀ ਗੱਲ ਆ। ਇਹੀ ਚੀਜ਼ਾਂ ਨੇ ਉਹ ਕਰਨਾ।
ਇਹ ਤਾਂ ਮਸ਼ੀਨ ਜਰੀ ਜੁਰੀ ਨਹੀਂ
ਹੈਗੀ। ਜਰ ਹੈ ਹੀ ਨਹੀਂ ਜਮੀ।
ਮਸ਼ੀਨ ਸਾਰੀ ਜਾਲ ਜੱਪਾ ਦਿਖਾ ਦੇ, ਆਹ ਦਿਖਾ ਦੇ ਉੱਤੋਂ।
ਜਮਾ ਜਾਲ ਜੂਲ ਨਾਲ ਆ।
ਸਾਰੇ ਬਲੇਡ ਦਿਖਾਉਣੇ, ਬਲੇਡ ਸਾਰੇ ਨਵੇਂ ਆ ਬਿਲਕੁਲ।
ਜਮਾ।
ਲਗਾ ਇਧਰੋਂ।
ਨਾ ਨਾ, ਬਹੁਤ ਬਲੇਡ ਵੀ ਪਏ ਆ।
ਵਿੱਚੋਂ ਵੀ ਦਿਖਾਓ ਆਪਾਂ ਪੂਰੀ ਮਸ਼ੀਨ।
ਵਿੱਚੋਂ ਖੋਲ ਕੇ ਦਿਖਾ ਲਓ। ਜਮਾ ਓਕੇ ਦੀ ਕੰਡੀਸ਼ਨ ਮਸ਼ੀਨ ਪਈ ਆ ਜਮਾ ਫੁੱਲ। ਤੇ ਆਪਾਂ
ਜਮਾ ਵਧੀਆ ਮਸ਼ੀਨ ਪਈ ਆ, ਮੌਕੇ ਤੇ ਮਾਨ ਤਾਨ ਕਰ ਲਾਂਗੇ। ਪਿੰਡ ਤਲਵੰਡੀ ਸਾਬੋ।
2015 ਮਾਡਲ, 1,75,000 ਰੁਪਏ ਮੰਗਦੇ।
ਹਾਂਜੀ।
2015 ਮਾਡਲ, 1,75,000।
ਛੱਡ ਦਾਂਗੇ ਮਸ਼ੀਨ, 65 ਦੀ ਦੇ ਦਾਂਗੇ।
65 ਦੀ ਦੇ ਦਾਂਗੇ, ਜਮਾ ਓਕੇ ਯਾਰ, ਇਹ ਚੱਲੀ ਆ ਮਸ਼ੀਨ ਅਸੀਂ ਦੇਖੀ ਵੀ ਇਹ ਮਸ਼ੀਨ।
65 ਦੀ ਦੇ ਦੇਣਗੇ।
ਹੁਣ ਸਾਡੇ ਬਾਈ ਕੰਮ ਕਰਦਾ ਰਹਿੰਦਾ ਗਾ।
ਪੂਰੀ ਤਸੱਲੀ ਵਾਲੀ ਮਸ਼ੀਨ ਆ ਵੀਰੇ, ਇਹ ਗੱਲ ਨਹੀਂ ਆਪਾਂ ਆਪ ਚਲਾਈ ਆ, ਕਈ ਸੀਜ਼ਨ ਹੋ ਗਏ ਆਪਣੇ ਕੋਲੇ।
ਠੀਕ ਹੈ ਬਾਈ।
ਹਾਂ।
ਤੇ ਨੰਬਰ ਬੋਲ ਦਿਓ ਇੱਕ ਆਪਣਾ।
ਨੰਬਰ ਹੈਗਾ 99159 74696।
ਹਾਂ। ਤੇ ਬਾਈ ਨੂੰ ਦਿਓ ਸੇਵਾ ਦਾ ਮੌਕਾ। ਤੇ ਧੰਨਵਾਦ ਦੋਸਤੋ, ਜੇ YouTube ਦੇਖਦੇ ਹੋ ਸਬਸਕ੍ਰਾਈਬ ਕਰ ਲਿਓ, ਜੇ Facebook ਦੇਖਦੇ ਹੋ ਤਾਂ ਫੋਲੋ ਕਰ ਲਿਓ। ਧੰਨਵਾਦ।
ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।